ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸੰਤਾਂ ਦੀ ਦੱਸੀ ਹੋਈ ਵਿਧੀ। ਇਸ ਵਿਧੀ ਦੇ ਨਾਲ ਇੱਕ ਭੈਣ ਦੇ ਘਰ ਵਾਲੇ ਨੇ ਸਿਰਫ 40 ਦਿਨਾਂ ਦੇ ਵਿੱਚ ਸ਼ਰਾਬ ਛੱਡ ਦਿੱਤੀ। ਸ਼ਰਾਬ ਛੱਡਣ ਦੇ ਨਾਲ ਨਾਲ 40 ਦਿਨਾਂ ਦੇ ਬਾਅਦ ਹੀ ਉਹਨਾਂ ਨੇ ਅੰਮ੍ਰਿਤ ਵੀ ਛਕ ਲਿਆ। ਤੇ ਇਹ ਜਿਹੜੀ ਵਿਧੀ ਆ ਇਹ ਤੁਸੀਂ ਵੀ ਜ਼ਰੂਰ ਕਰਕੇ ਦੇਖਿਓ, ਤੇ ਜੇ ਤੁਹਾਡੇ ਘਰ ਦੇ ਵਿੱਚ ਵੀ ਬਹੁਤ ਜ਼ਿਆਦਾ ਨਸ਼ੇ ਦਾ ਵਾਸ ਆ ਤਾਂ ਤੁਸੀਂ ਇਸ ਵੀਡੀਓ ਨੂੰ ਪੂਰੀ ਚੰਗੀ ਤਰ੍ਹਾਂ ਦੇਖਿਓ ਤੇ ਉਸੇ ਤਰੀਕੇ ਨਾਲ ਕਰਿਓ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜਿਹੜਾ ਸ਼ਰਾਬ ਦਾ ਨਸ਼ਾ ਹੁੰਦਾ ਜੀ, ਕਈ ਵਾਰ ਤਾਂ ਆਪਣੀ ਜਿਹੜੀ ਸੰਗਤ ਹੁੰਦੀ ਆ ਉਹ ਇੱਦਾਂ ਦੀ ਹੁੰਦੀ ਆ ਕਿ ਅਸੀਂ ਉਹਨਾਂ ਦੇ ਜ਼ਰੀਏ ਗਲਤ ਰਸਤੇ ਤੁਰ ਪੈਂਦੇ ਹਾਂ। ਪਰ ਕਈ ਵਾਰੀ ਨਾ ਘਰ ਦੇ ਵਿੱਚ ਗਰੀਬੀ ਜਾਂ ਆਪਾਂ ਕਹਿ ਦਿੰਦੇ ਹਾਂ ਕਮਾਈ ਦਾ ਸਾਧਨ ਨਾ ਹੋਣਾ ਜਾਂ ਲੜਾਈ ਝਗੜਾ, ਉਹਦੇ ਕਾਰਨ ਵੀ ਕਈ ਮੇਰੇ ਵੀਰ ਜਿਹੜੇ ਹੈਗੇ ਆ ਇਸ ਰਸਤੇ ਵੱਲ ਤੁਰ ਪੈਂਦੇ ਨੇ। ਸੋ ਮੇਰੀਆਂ ਭੈਣਾਂ ਕਾਫੀ ਨੇ ਜਿਹੜੀਆਂ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਨੇ, ਕਿਉਂਕਿ ਫਿਰ ਜਦੋਂ ਸ਼ਰਾਬ ਪੀ ਕੇ ਬੰਦਾ ਘਰ ਆਉਂਦਾ ਲੜਾਈ ਝਗੜਾ ਵੀ ਕਰਦਾ ਤੇ ਉਹਦੇ ਨਾਲ ਘਰ ਦੇ ਵਿੱਚ ਹੋਰ ਵੀ ਕਾਫੀ ਤਰ੍ਹਾਂ ਦੇ ਦੁੱਖਾਂ ਦਾ ਜਿਹੜਾ ਵਾਧਾ ਹੁੰਦਾ, ਘਰ ਵਿੱਚ ਦੁੱਖਾਂ ਦਾ ਵਾਸ ਹੋ ਜਾਂਦਾ ਇੱਕ ਤਰੀਕੇ ਨਾਲ। ਸੋ ਮੈਂ ਆਪਣੀ ਵੀ ਕਾਫੀ ਵਾਰ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ ਵੀ ਕਿਸ ਤਰੀਕੇ ਨਾਲ ਸਾਡੇ ਘਰ ਦੇ ਵਿੱਚੋਂ ਵੀ gurbani ਨੇ, ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਨਸ਼ਾ ਖਤਮ ਕੀਤਾ। ਸੋ ਇਸੇ ਤਰੀਕੇ ਦੀ ਅੱਜ ਇਹ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਜਿਹੜੀ ਭੈਣ ਬਹੁਤ ਜ਼ਿਆਦਾ ਪਰੇਸ਼ਾਨ ਸੀ ਆਪਣੇ ਘਰ ਵਾਲੇ ਤੋਂ, ਕਿਉਂਕਿ ਉਹ ਸ਼ਰਾਬ ਪੀ ਕੇ ਆਉਂਦਾ ਸੀ, ਤੇ ਉਹਦੀ ਹੱਡ ਬੀਤੀ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਿਵੇਂ ਉਹਨਾਂ ਨੇ ਮਤਲਬ ਸੰਤਾਂ ਦੀ ਦੱਸੀ ਹੋਈ ਵਿਧੀ ਨੂੰ ਅਪਣਾਇਆ ਤੇ ਆਪਦੇ ਘਰ ਵਿੱਚੋਂ ਇਸ ਜਿਹੜਾ ਨਸ਼ਾ, ਜਿਹੜਾ ਸ਼ਰਾਬ ਦਾ ਕੋਹੜ ਹੈ, ਇਹਨੂੰ ਬਾਹਰ ਕੀਤਾ। ਤੇ ਜਿਹੜੀ ਇਹ ਭੈਣ ਸੀ ਜੀ, ਇਹ ਬਹੁਤ ਜ਼ਿਆਦਾ ਪਰੇਸ਼ਾਨ ਸੀ। ਇਹਦੇ ਘਰ ਵਾਲਾ ਹਰ ਰੋਜ਼ ਸ਼ਰਾਬ ਪੀ ਕੇ ਆਉਣਾ, ਬੱਚਿਆਂ ਨੂੰ ਵੀ ਗਾਲਾਂ ਦੇਣੀਆਂ, ਘਰ ਵਾਲੀ ਨੂੰ ਵੀ ਕੁੱਟਣਾ ਮਾਰਨਾ, ਜਿਹੜੇ ਚਾਰ ਪੈਸੇ ਹੁੰਦੇ ਸੀਗੇ ਉਹਨੇ ਮਤਲਬ ਸ਼ਰਾਬ ਦੇ ਵਿੱਚ ਲਗਾ ਦੇਣੇ। ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਉਹਨੇ ਇਸੇ ਤਰ੍ਹਾਂ ਇੱਕ ਵਾਰੀ ਕਿਸੇ ਨਾਲ ਗੱਲ ਕੀਤੀ, ਕੋਈ ਗੁਰੂ ਦਾ ਸਿੱਖ ਸੀਗਾ, ਉਹਨਾਂ ਨਾਲ ਗੱਲ ਕੀਤੀ ਕਿ ਇੱਦਾਂ ਇੱਦਾਂ ਕਰਕੇ ਵੀ ਸਾਡੇ ਘਰ ਦੇ ਵਿੱਚ ਵੀ ਬਹੁਤ ਜ਼ਿਆਦਾ ਵੀ ਨਸ਼ਾ ਗਾ, ਵੀ ਤੁਸੀਂ ਮੈਨੂੰ ਕੋਈ ਹੱਲ ਦੱਸੋ, ਮੈਂ ਕੀ ਕਰਾਂ।
ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਨਾ ਵੀ ਸੰਤ ਮਹਾਂਪੁਰਸ਼ਾਂ ਦੀ ਸਤਸੰਗ ਕਰੋ, ਵੀ ਉਹ ਤੁਹਾਨੂੰ ਸਹੀ ਦੱਸਣਗੇ ਵੀ ਕੀ, ਕਿਉਂਕਿ ਉਹ ਵਿਧੀ ਜਾਣਦੇ ਹੁੰਦੇ ਆ। ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਨੇ, ਜਿਹੜੇ ਸਾਰਾ ਸਾਰਾ ਦਿਨ ਬਾਣੀ ਜਪਦੇ ਆ, ਸਿਮਰਨ ਕਰਦੇ ਆ। ਆਪਾਂ ਤਾਂ ਬਹੁਤ ਘੱਟ ਬਾਣੀ ਜਪਦੇ ਆ, ਆਪਾਂ ਤਾਂ ਅੰਮ੍ਰਿਤ ਵੇਲੇ ਜਪਦੇ ਆ, ਥੋੜ੍ਹੀ ਬਹੁਤੀ ਦਿਨੇ ਜਪਦੇ ਆ, ਆਪਾਂ ਦੁਨਿਆਵੀ ਜ਼ਿੰਦਗੀ ਵੀ ਨਾਲ ਜੀਂਦੇ ਆ। ਪਰ ਸੰਤ ਮਹਾਂਪੁਰਸ਼ ਹੁੰਦੇ ਉਹ ਸਾਰਾ ਸਾਰਾ ਦਿਨ ਭਗਤੀ ਦੇ ਵਿੱਚ ਲੀਨ ਰਹਿੰਦੇ ਨੇ। ਸੋ ਉਹਨਾਂ ਦੇ ਬੋਲੇ ਹੋਏ ਜਿਹੜੇ ਬੋਲ ਆ ਨਾ, ਉਹ ਕਦੇ ਵਿਅਰਥ ਨਹੀਂ ਜਾਂਦੇ। ਸੋ ਉਹ ਕਹਿੰਦੇ ਵੀ ਤੁਸੀਂ ਉਹਨਾਂ ਦੀ ਸਤਸੰਗ ਕਰੋ, ਵੀ ਉਹ ਤੁਹਾਨੂੰ ਸਹੀ ਰਸਤਾ ਦਿਖਾਉਣਗੇ। ਤਾਂ ਜਿਹੜੀ ਉਹ ਭੈਣ ਸੀ, ਉਹ ਸੰਤ ਮਹਾਂਪੁਰਸ਼ਾਂ ਦੇ ਕੋਲ ਚਲੇ ਗਏ, ਤਾਂ ਮਤਲਬ ਕਿ ਰੋਂਦੇ ਹੋਏ ਗਈ। ਉਹ ਕਹਿੰਦੀ ਵੀ ਉਹਨਾਂ ਨੇ ਪੁੱਛਿਆ ਵੀ ਬੱਚੇ ਤੁਸੀਂ ਕਿਉਂ ਰੋਂਦੇ ਹੋ ਬੀਬਾ, ਵੀ ਤੁਸੀਂ ਦੱਸੋ ਮੈਨੂੰ ਕੀ ਤਕਲੀਫ ਆ ਤੈਨੂੰ, ਹਨਾ। ਤਾਂ ਜਿਹੜੀ ਉਹ ਭੈਣ ਸੀਗੀ ਉਹਨੇ ਕਿਹਾ ਵੀ ਮਹਾਂਪੁਰਸ਼ ਜੀ, ਕਹਿੰਦੇ ਵੀ ਮੈਂ ਤਾਂ ਬਹੁਤ ਜ਼ਿਆਦਾ ਦੁਖੀ ਆ, ਵੀ ਮੇਰੇ ਘਰ ਦੇ ਵਿੱਚ ਤਾਂ ਤੁਸੀਂ ਇਹ ਸਮਝੋ ਵੀ ਕੋਈ ਇਹੋ ਜਿਹਾ ਦੁੱਖ ਨਹੀਂ ਜਿਹੜਾ ਸਾਡੇ ਘਰ ਦੇ ਵਿੱਚ ਨਹੀਂ ਆ। ਸਭ ਤੋਂ ਵੱਡਾ ਜਿਹੜਾ ਦੁੱਖ ਹੈ ਸਾਡੇ ਘਰ ਦੇ ਵਿੱਚ ਉਹ ਨਸ਼ਾ, ਸ਼ਰਾਬ। ਮੇਰੇ ਘਰ ਵਾਲਾ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਤੇ ਨਾ ਸਿਰਫ ਸ਼ਰਾਬ ਪੀਂਦਾ, ਮੈਨੂੰ ਕੁੱਟਦਾ ਮਾਰਦਾ, ਬੱਚਿਆਂ ਨੂੰ ਵੀ ਗਾਲਾਂ ਦਿੰਦਾ, ਜਿਹੜੇ ਚਾਰ ਪੈਸੇ ਹੁੰਦੇ ਆ ਉਹ ਵੀ ਖੋਹ ਕੇ ਲੈ ਜਾਂਦਾ, ਬਸ ਨਸ਼ਾ ਕਰਕੇ ਘਰੇ ਆ ਜਾਂਦਾ, ਨਾ ਕੋਈ ਚੱਜ ਨਾਲ ਕੰਮ ਧੰਦਾ ਕਰਦਾ। ਵੀ ਬੱਚਿਆਂ ਦੀ ਜ਼ਿੰਦਗੀ ਦਾ ਵੀ ਮੈਨੂੰ ਫਿਕਰ ਆ ਵੀ ਕਿਵੇਂ ਬੱਚਿਆਂ ਦੇ ਅੱਗੇ ਆਉਣ ਵਾਲੀ ਜ਼ਿੰਦਗੀ ਅਸੀਂ ਸਵਾਰਾਂਗੇ। ਤਾਂ ਮਹਾਂਪੁਰਸ਼ਾਂ ਨੇ ਪੁੱਛਿਆ, ਕਹਿੰਦੇ ਵੀ ਜੋ ਮੈਂ ਤੈਨੂੰ ਗੱਲ ਪੁੱਛਣ ਲੱਗਿਆ ਸੱਚ ਸੱਚ ਦੱਸਿਓ, ਵੀ ਝੂਠ ਨਹੀਂ ਬੋਲਣਾ। ਤੇ ਦੇਖੋ ਆਪਾਂ ਸੰਤ ਮਹਾਂਪੁਰਸ਼ਾਂ ਕੋਲ ਝੂਠ ਬੋਲ ਵੀ ਨਹੀਂ ਸਕਦੇ, ਕਿਉਂਕਿ ਉਹ ਵੀ ਹਨਾ ਮਤਲਬ ਕਿ ਆਪਣੇ ਦਿਲਾਂ ਦੀਆਂ ਜਾਣ ਜਾਂਦੇ ਨੇ, ਕਿਉਂਕਿ ਜਿਹੜੇ ਮਹਾਂਪੁਰਸ਼ ਹੁੰਦੇ ਆ ਉਹ ਵੀ ਬ੍ਰਹਮ ਗਿਆਨੀ ਤਰ੍ਹਾਂ ਹੁੰਦੇ ਆ ਹਨਾ। ਸੋ ਚਲੋ ਜੀ, ਉਹ ਕਹਿੰਦੇ ਵੀ ਹਾਂਜੀ ਪੁੱਛੋ ਵੀ ਤੁਸੀਂ ਕੀ ਪੁੱਛ ਰਹੇ ਹੋ। ਕਹਿੰਦੇ ਵੀ ਤੂੰ ਇਹ ਦੱਸ ਵੀ ਜਿਹੜਾ ਤੇਰੇ ਘਰ ਵਾਲਾ ਸ਼ਰਾਬ ਪੀਂਦਾ, ਤੈਨੂੰ ਇਹ ਪਹਿਲਾਂ ਪਤਾ ਸੀ ਜਾਂ ਤੇਰੇ ਘਰ ਵਾਲਿਆਂ ਨੂੰ ਪਤਾ ਸੀ, ਘਰਦਿਆਂ ਨੂੰ ਯਾਨੀ ਮਾਂ-ਬਾਪ ਨੂੰ ਪਤਾ ਸੀ ਵਿਆਹ ਤੋਂ ਪਹਿਲਾਂ ਵੀ ਸ਼ਰਾਬ ਪੀਂਦਾ? ਕਹਿੰਦੀ ਹਾਂਜੀ ਪਤਾ ਸੀ, ਪਰ ਇਹ ਨਹੀਂ ਸੀ ਪਤਾ ਵੀ ਰੋਜ਼ ਪੀਂਦਾ, ਵੀ ਸਾਨੂੰ ਇਹ ਕਿਹਾ ਗਿਆ ਸੀ ਵੀ ਜਿਵੇਂ ਕੋਈ ਵਿਆਹ ਸ਼ਾਦੀ ਕੋਈ ਪ੍ਰੋਗਰਾਮ ਵੀ ਉਦੋਂ ਥੋੜ੍ਹੀ ਬਹੁਤੀ ਇਹ ਪੀਂਦਾ, ਪਰ ਜਦੋਂ ਮੈਂ ਵਿਆਹ ਕੇ ਆਈ ਤਾਂ ਇਹਦਾ ਰੋਜ਼ ਦਾ ਹੀ ਕੰਮ ਸੀ। ਕਹਿੰਦੀ ਫਿਰ ਮੈਂ ਸੋਚਿਆ ਚਲੋ ਬੱਚੇ ਹੋ ਜਾਣਗੇ ਫਿਰ ਸੁਧਰ ਜਾਏਗਾ, ਬੱਚੇ ਵੀ ਹੋ ਗਏ, ਫਿਰ ਮੈਂ ਸੋਚਿਆ ਸ਼ਾਇਦ ਬੱਚੇ ਵੱਡੇ ਹੋਣਗੇ ਫਿਰ ਸੁਧਰ ਜਾਏਗਾ, ਬੱਚੇ ਵੀ ਥੋੜ੍ਹੇ ਜਿਹੇ ਵੱਡੇ ਹੋ ਗਏ, ਪਰ ਉਹ ਤਾਂ ਉਲਟਾ ਬੱਚਿਆਂ ਨੂੰ ਵੀ ਤੰਗ ਕਰਨਾ ਉਹਨੇ ਸ਼ੁਰੂ ਕਰ ਦਿੱਤਾ ਵੀ, ਪਰ ਉਹ ਨਹੀਂ ਸੁਧਰਿਆ। ਤਾਂ ਮਹਾਂਪੁਰਸ਼ ਕਹਿੰਦੇ ਫਿਰ ਐਦਾਂ ਕਰ ਵੀ ਇਹ ਸਭ ਠੀਕ ਤਾਂ ਹੋ ਜੂ, ਕਹਿੰਦੇ ਵੀ ਜੋ ਜੋ ਤੁਹਾਡੇ ਘਰ ਦੇ ਵਿੱਚ ਹੋਰ ਵੀ ਦੁੱਖ ਆ ਉਹ ਵੀ ਸਭ ਖਤਮ ਹੋ ਜਾਣਗੇ, ਪਰ ਇਹਦੇ ਲਈ ਤੈਨੂੰ ਕਰਮ ਕਮਾਉਣੇ ਪੈਣਗੇ। ਤਾਂ ਉਸ ਭੈਣ ਨੇ ਕਿਹਾ ਹਾਂਜੀ ਮਹਾਂਪੁਰਸ਼ ਦੱਸੋ ਤੁਸੀਂ ਕਿਹੜੇ ਕਰਮ ਮੈਂ ਕਮਾਉਣੇ ਆ, ਵੀ ਮੈਂ ਕਹਾ ਜੋ ਤੁਸੀਂ ਕਹੋਗੇ ਮੈਂ ਕਰਨ ਲਈ ਤਿਆਰ ਹਾਂ। ਤਾਂ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾ 108 ਵਾਰ mulmantar ਸਾਹਿਬ ਦਾ ਪਾਠ ਕਰਨਾ। ਕਹਿੰਦੇ ਪਾਠ ਕਿਸ ਤਰੀਕੇ ਨਾਲ ਕਰਨਾ ਉਹਦੀ ਵਿਧੀ ਸੁਣ ਲਿਓ। ਹੁਣ ਕਿਤੇ ਨਾ ਹੋਵੇ ਤੁਸੀਂ ਸੋਚੋ ਵੀ ਠੀਕ ਹੈ mulmantar ਸਾਹਿਬ ਦਾ ਪਾਠ ਕਰਨਾ, ਵਿਧੀ ਕੀ ਹੈ, ਕਿਸ ਤਰੀਕੇ ਨਾਲ ਕਰਨਾ, ਉਹ ਵਿਧੀ ਮੈਂ ਤੁਹਾਨੂੰ ਦੱਸ ਰਹੀ ਹਾਂ।
ਇਹ ਵਿਧੀ ਮੈਂ ਕਾਫੀ ਵਾਰ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੇ ਪਰ ਹੁੰਦਾ ਨਾ ਵੀ ਫਿਰ ਵੀ ਸਾਡਾ ਕਿਤੇ ਨਾ ਕਿਤੇ ਅਸੀਂ ਡੋਲ ਜਾਂਦੇ ਹਾਂ। ਸੋ ਤਾਂ ਕਰਕੇ ਅੱਜ ਮੈਂ ਤੁਹਾਡੇ ਨਾਲ ਸੰਤ ਮਹਾਂਪੁਰਸ਼ਾਂ ਦੀ ਵਿਧੀ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਉਹ ਕਹਿੰਦੇ ਵੀ ਇੱਕ ਗਲਾਸ ਦੇ ਵਿੱਚ ਨਾ ਪਾਣੀ ਲੈ ਲੈਣਾ, ਕਹਿੰਦੇ ਉਹ ਪਾਣੀ ਨਾ ਮਤਲਬ ਤੂੰ ਅੱਖਾਂ ਬੰਦ ਕਰਕੇ mulmantar ਸਾਹਿਬ ਦਾ ਪਾਠ ਨਹੀਂ ਕਰਨਾ, ਕਹਿੰਦੇ ਅੱਖਾਂ ਖੋਲ ਕੇ mulmantar ਸਾਹਿਬ ਦਾ ਪਾਠ ਕਰਨਾ। ਕਹਿੰਦੇ ਨਾ ਜਦੋਂ ਤੂੰ ਦੇਖਣਾ ਤਾਂ ਤੇਰੀ ਨਿਗਾਹ ਉਸ ਪਾਣੀ ਦੇ ਵਿੱਚ ਹੋਣੀ ਚਾਹੀਦੀ ਆ, ਮਤਲਬ ਇੱਧਰ ਉੱਧਰ ਤੂੰ ਨਿਗਾਹ ਨਹੀਂ ਕਰਨੀ। ਤੇਰਾ ਜਿੰਨਾ 108 ਵਾਰ ਪਾਠ ਕਰੇਂਗੀ ਨਾ mulmantar ਸਾਹਿਬ ਦਾ, ਤਾਂ ਤੇਰਾ ਨਿਗਾਹ ਦਾ ਜਿਹੜਾ ਧਿਆਨ ਹੈ ਉਹ ਉਸੇ ਪਾਣੀ ਦੇ ਵਿੱਚ ਹੋਣਾ ਚਾਹੀਦਾ। ਕਹਿੰਦੇ ਉਹ ਪਾਣੀ ਨਾ ਬਾਣੀ ਜਪਣ ਦੇ ਨਾਲ ਉਹ ਜਲ ਦੇ ਵਿੱਚ ਤਬਦੀਲ ਹੋ ਜਾਏਗਾ, ਤੇ ਫਿਰ ਕਹਿੰਦੇ ਜਦੋਂ ਬਾਣੀ ਪੜ੍ਹਦੀ ਰਹੇਗੀ ਉਹਦੇ ਵੱਲ ਹੀ ਤੇਰੀ ਨਿਗਾਹ ਰਹੂਗੀ, ਤਾਂ ਉਹ ਇੱਕ ਤਰ੍ਹਾਂ ਦਾ ਪਾਕ ਪਵਿੱਤਰ ਅੰਮ੍ਰਿਤ ਬਣ ਜਾਂਦਾ ਹੈ। ਕਹਿੰਦੇ ਤੂੰ ਹਰ ਰੋਜ਼ ਆਪਣੇ ਘਰ ਵਾਲੇ ਨੂੰ ਉਹ ਛਕਾਉਣਾ ਗਾ, ਹਰ ਰੋਜ਼ 40 ਦਿਨ ਕਹਿੰਦੇ ਲਗਾਤਾਰ ਤੂੰ ਇਹ ਚੀਜ਼ ਕਰਨੀ ਆ। ਤੇ ਕਹਿੰਦੇ ਵਿਸ਼ਵਾਸ ਰੱਖਣਾ ਸਭ ਤੋਂ ਵੱਡੀ ਚੀਜ਼ ਆ, ਵਿਸ਼ਵਾਸ ਰੱਖਣਾ, ਮਨ ਵਿੱਚ ਇਹ ਨਹੀਂ ਸੋਚਣਾ ਵੀ ਕੀ ਮੇਰੇ ਘਰ ਵਾਲਾ ਸੱਚੀ ਸ਼ਰਾਬ ਛੱਡ ਦੇਗਾ ਜਾਂ ਕੀ ਮਹਾਰਾਜ ਏਦਾਂ ਕਿਰਪਾ ਕਰਨਗੇ, ਕੀ ਹੋ ਜਾਏਗਾ। ਮਨ ਵਿੱਚ ਚਿੰਤਾ ਨਹੀਂ ਕਹਿੰਦੇ ਕਿਸੇ ਤਰ੍ਹਾਂ ਦੀ ਲੈ ਕੇ ਆਉਣੀ, ਬਸ ਵਿਸ਼ਵਾਸ ਦੇ ਨਾਲ ਕਰਦੇ ਜਾਣਾ ਵੀ ਹਾਂਜੀ ਵੀ ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ। ਚਲੋ ਜੀ, ਉਸ ਭੈਣ ਨੇ ਉੱਦਾਂ ਹੀ ਕਰਨਾ ਸ਼ੁਰੂ ਕਰ ਦਿੱਤਾ। ਤੇ ਇੱਕ ਚੀਜ਼ ਹੋਰ ਸੰਤ ਮਹਾਂਪੁਰਸ਼ਾਂ ਨੇ ਕਹੀ, ਕਹਿੰਦੇ ਵੀ ਜਦੋਂ ਵੀ ਉਹ ਰਾਤ ਨੂੰ ਪੀ ਕੇ ਆਉਂਦਾ ਨਾ ਘਰ, ਤੁਸੀਂ ਉਹਨੂੰ ਕੁਛ ਨਹੀਂ ਬੋਲਣਾ, ਕੁਛ ਵੀ ਨਹੀਂ ਕਹਿਣਾ, ਚੁੱਪਚਾਪ ਉਹ ਆਪਣਾ ਰੋਟੀ ਪਾਣੀ ਖਾਊ, ਪੈ ਜਾਊਗਾ। ਬਸ ਤੁਸੀਂ ਕਰਨਾ ਕੀ ਹੈ, ਤੁਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਠੀਕ ਹੈ, ਹਟ ਜਾਏਗਾ। ਬਾਬਾ ਜੀ ਕਹਿੰਦੇ ਵੀ ਹੌਲੀ ਹੌਲੀ, ਕਿਉਂਕਿ ਹੁਣ ਕਾਫੀ ਟਾਈਮ ਦਾ ਇੱਕ ਤਰ੍ਹਾਂ ਦਾ ਹੱਡਾਂ ਦੇ ਵਿੱਚ ਨਸ਼ਾ ਬੈਠਿਆ ਹੁੰਦਾ, ਕਹਿੰਦੇ ਪਰ ਵੀ ਉਹ ਹਟ ਜਾਏਗਾ, ਜ਼ਰੂਰ ਹਟ ਜਾਏਗਾ, ਬਸ ਤੁਸੀਂ ਵਿਸ਼ਵਾਸ ਰੱਖਣਾ ਤੇ ਉਹਨੂੰ ਨਹੀਂ ਕੁਝ ਕਹਿਣਾ, ਜੋ ਮੰਗਣਾ ਨਾ ਗੁਰੂ ਤੋਂ ਮੰਗਣਾ। ਚਲੋ ਉਸ ਭੈਣ ਨੇ ਇਦਾਂ ਹੀ ਕਰਨਾ ਸ਼ੁਰੂ ਕਰ ਦਿੱਤਾ ਜੀ। ਉਹ ਭੈਣ ਕਹਿੰਦੇ ਵੀ ਫਿਰ ਮੈਂ ਮਤਲਬ ਕਰਦੀ ਰਹੀ ਪਾਠ ਇਦਾਂ ਹੀ, ਤੇ ਜਲ ਜਿਹੜਾ ਉਹਨਾਂ ਨੂੰ ਛਕਾਉਂਦੀ ਰਹੀ। ਤੇ ਜੇ ਤੁਸੀਂ ਵੀ ਜਲ ਛਕਾਉਂਦੇ ਹੋ, ਕਈ ਵਾਰੀ ਹੁੰਦਾ ਨਾ ਕਈ ਵੀਰ ਜਿਹੜਾ ਨਹੀਂ ਛਕਦੇ, ਉਹਨਾਂ ਨੂੰ ਇਹ ਹੋ ਜਾਂਦਾ ਪਤਾ ਨਹੀਂ ਮੈਨੂੰ ਕੀ ਕਰਕੇ ਦਿੱਤਾ ਜਾਂ ਟੂਣਾ ਟੋਟਕਾ ਕਰਕੇ ਦਿੱਤਾ, ਉਹਨਾਂ ਨੂੰ ਵਹਿਮ ਪੈ ਜਾਂਦਾ। ਤਾਂ ਤੁਸੀਂ ਕੀ ਕਰ ਸਕਦੇ ਹੋ, ਲੱਸੀ ਦੇ ਵਿੱਚ, ਪੀਣ ਵਾਲੇ ਪਾਣੀ ਦੇ ਵਿੱਚ, ਜਦੋਂ ਰੋਟੀ ਤੁਸੀਂ ਦਿੰਦੇ ਹੋ ਉਦੋਂ ਪੀਣ ਵਾਲੇ ਪਾਣੀ 'ਚ ਪਾ ਦੇਵੋ, ਜਾਂ ਲੱਸੀ ਦਿੰਦੇ ਹੋ ਉਹ 'ਚ ਪਾ ਦੇਵੋ, ਜਾਂ ਦਹੀਂ ਦੇ ਵਿੱਚ ਪਾ ਦੇਵੋ, ਲੇਕਿਨ ਠੰਡੀ ਚੀਜ਼ ਦੇ ਵਿੱਚ ਪਾਉਣਾ, ਗਰਮ ਚੀਜ਼ ਦੇ ਵਿੱਚ ਜਲ ਨਹੀਂ ਪਾਉਣਾ, ਠੀਕ ਹੈ ਜੀ। ਤੇ ਉਹ ਕਹਿੰਦੇ ਵੀ ਮੈਂ ਇੱਦਾਂ ਉਹਨਾਂ ਨੂੰ ਦਿੰਦੇ ਰਹੇ। ਕਹਿੰਦੇ 40 ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਨਾ, ਜਦੋਂ ਮੰਨ ਲਓ ਵੀ 30-35 ਕੁ ਦਿਨ ਹੋਏ, ਕਹਿੰਦੇ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਮੈਂ ਜਿਹੜੀ ਸ਼ਰਾਬ ਵੀ ਮੈਨੂੰ ਚੰਗੀ ਲੱਗਣੋਂ ਹਟ ਗਈ। ਕਹਿੰਦੇ ਵੀ ਉਹਨਾਂ ਨੇ ਕਿਹਾ ਸਾਨੂੰ, ਕਹਿੰਦੇ ਮੈਨੂੰ ਨਾ ਸ਼ਰਾਬ ਚੰਗੀ ਨਹੀਂ ਲੱਗਦੀ, ਮੈਂ ਹੁਣ ਪੀਆ ਨਹੀਂ ਕਰਨੀ, ਤੇ ਵੀ ਮੈਂ ਬਹੁਤ ਕੁਝ ਗਲਤ ਕੀਤਾ, ਮੈਂ ਤੁਹਾਡੀ ਜ਼ਿੰਦਗੀ ਦੇ ਨਾਲ ਵੀ ਗਲਤ ਕੀਤਾ, ਤੇ ਵੀ ਹੁਣ ਮੈਂ ਸਹੀ ਰਸਤੇ ਤੇ ਚੱਲੂੰਗਾ। ਦੇਖੋ ਗੁਰੂ ਸਾਹਿਬ ਦੀ ਕਿੰਨੀ ਵੱਡੀ ਕਿਰਪਾ ਹੋਈ ਵੀ ਉਹਨੂੰ ਖੁਦ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਵੀ ਮੈਂ ਇਹ ਗਲਤ ਕਰ ਰਿਹਾ। ਤਾਂ ਉਸ ਵੀਰ ਨੇ ਯਾਨੀ ਕਿ ਇਹ ਸੋਚਿਆ, ਲੇਕਿਨ ਜਦੋਂ 40 ਦਿਨ ਹੋ ਗਏ ਪਾਠ ਕਰਦਿਆਂ ਨੂੰ, ਉਹਨਾਂ ਨੂੰ 40 ਦਿਨ ਉਹ ਫਿਰ ਵੀ ਉੱਦਾਂ ਹੀ ਦਿੰਦੇ ਰਹੇ ਉਹਨਾਂ ਨੂੰ ਜਲ।
ਤਾਂ ਉਸ ਤੋਂ ਬਾਅਦ ਉਹ ਕਹਿੰਦੇ ਮੈਂ ਨਾ ਅੰਮ੍ਰਿਤ ਛਕਣਾ, ਠੀਕ ਹੈ। ਤੇ ਉਹ ਪਰ ਭੈਣ ਨੂੰ ਇਹ ਸੀ ਵੀ ਕਿਤੇ ਫੇਰ ਨਾ ਦੁਬਾਰਾ ਪੀ ਲਵੇ, ਕਿਤੇ ਬੇਅਦਬੀ ਕਰ ਦੇਵੇ ਗੁਰੂ ਸਾਹਿਬ ਦੇ, ਹਨਾ, ਵੀ ਬਾਣੇ ਦੀ। ਤਾਂ ਉਹਨਾਂ ਨੇ ਭੈਣ ਨੇ ਸੋਚਿਆ ਵੀ ਮੈਂ ਫਿਰ ਸੰਤ ਮਹਾਂਪੁਰਸ਼ਾਂ ਕੋਲ ਚੱਲਾਂ। ਉਹ ਗਏ ਤੇ ਉਹਨਾਂ ਨੇ ਜਾ ਕੇ ਪੁੱਛਿਆ ਵੀ ਬਾਬਾ ਜੀ, ਉਸ ਦਿਨ ਉਹਨਾਂ ਦੇ ਨਾ ਭੈਣ ਦੇ ਚਿਹਰੇ ਤੇ ਨੂਰ ਸੀ, ਖੁਸ਼ੀ ਸੀ। ਕਹਿੰਦੇ ਬਾਬਾ ਜੀ ਵੀ ਤੁਹਾਡੀ ਕਿਰਪਾ ਸਦਕਾ ਵੀ ਜਿੱਦਾਂ ਤੁਸੀਂ ਦੱਸਿਆ ਸੀ ਜਿਹੜੀ ਵਿਧੀ ਮੈਂ ਉੱਦਾਂ ਕੀਤਾ ਤੇ ਮੇਰੇ ਘਰ ਵਾਲੇ ਨੇ ਸ਼ਰਾਬ ਤਾਂ ਛੱਡ ਦਿੱਤੀ ਤੇ ਹੁਣ ਉਹ ਅੰਮ੍ਰਿਤ ਛਕਣ ਦੀ ਗੱਲ ਕਰ ਰਹੇ ਨੇ। ਤਾਂ ਬਾਬਾ ਜੀ ਕਹਿੰਦੇ ਬਹੁਤ ਵਧੀਆ ਗੱਲ ਆ ਵੀ ਉਹਨੂੰ ਛਕਣ ਦਿਓ ਅੰਮ੍ਰਿਤ। ਤਾਂ ਉਹ ਕਹਿੰਦੇ ਬਾਬਾ ਜੀ ਮੇਰੀ ਇੱਕ ਚਿੰਤਾ ਹੈ ਵੀ ਕਿਤੇ ਇਹ ਨਾ ਹੋਵੇ ਫਿਰ ਦੁਬਾਰਾ ਪੀਣ ਲੱਗ ਜਾਣ ਤੇ ਵੀ ਬਾਣੇ ਦਾ ਵੀ ਨਿਰਾਦਰ ਕਰ ਦੇਣ, ਬੇਅਦਬੀ ਕਰ ਦੇਣ। ਤਾਂ ਬਾਬਾ ਜੀ ਕਹਿੰਦੇ ਤੂੰ ਚਿੰਤਾ ਨਾ ਕਰ, ਜਿਸ ਤਰੀਕੇ ਨਾਲ ਤੂੰ ਕਰ ਰਹੀ ਹੈ ਨਾ ਉਸ ਤਰੀਕੇ ਨਾਲ ਕਰਦੀ ਰਹਿ, ਨਾ ਸਿਰਫ ਇਹ ਮੁੜ ਕੇ ਉਸ ਰਸਤੇ ਤੇ ਜਾਵੇਗਾ ਕਦੇ ਵੀ, ਬਲਕਿ ਜਿਹੜੇ ਤੁਹਾਡੇ ਘਰ ਦੇ ਵਿੱਚ ਹੋਰ ਵੀ ਦੁੱਖ ਨੇ ਉਹ ਵੀ ਸਭ ਖਤਮ ਹੋ ਜਾਣਗੇ। ਬਸ ਇਸੇ ਤਰ੍ਹਾਂ ਗੁਰੂ ਦਾ ਲੜ ਫੜ ਕੇ ਰੱਖੋ। ਸੋ ਦੇਖੋ ਕਿਸ ਤਰੀਕੇ ਨਾਲ ਉਸ ਭੈਣ ਨੇ ਸੰਤਾਂ ਦੇ ਦੱਸੀ ਹੋਈ ਉਸ ਵਿਧੀ ਤੇ ਵਿਸ਼ਵਾਸ ਕੀਤਾ, ਭਰੋਸਾ ਕੀਤਾ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਬਾਣੀ ਦਾ ਸਿਮਰਨ ਕੀਤਾ ਤੇ ਦੇਖੋ ਗੁਰੂ ਸਾਹਿਬ ਨੇ ਵੀ ਫਿਰ ਉਹਨਾਂ ਦੇ ਸਾਰੇ ਦੁੱਖ ਤੋੜ ਦਿੱਤੇ। ਸੋ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਕਰਿਓ, ਬਸ ਵਿਸ਼ਵਾਸ ਰੱਖੋ, ਚਿੰਤਾ ਨਹੀਂ ਕਰਨੀ ਮਨ ਦੇ ਵਿੱਚ। ਦੇਖੋ ਕਈ ਵਾਰੀ ਨਾ ਹੁੰਦਾ ਹੈ ਕਿ ਸਾਡੀ ਭਾਵਨਾ ਦੇ ਵਿੱਚ ਕਮੀ ਹੁੰਦੀ ਹੈ, ਥੋੜਾ ਟਾਈਮ ਲੱਗ ਜਾਂਦਾ। ਸਾਰੀ ਚੀਜ਼ ਕਿਸ ਚੀਜ਼ ਤੇ ਡਿਪੈਂਡ ਕਰਦੀ ਹੈ? ਸਾਡੇ ਵਿਸ਼ਵਾਸ ਤੇ ਸਾਡੀ ਭਾਵਨਾ ਤੇ। ਜੇ ਸਾਡੀ ਭਾਵਨਾ ਤੇ ਵਿਸ਼ਵਾਸ ਪੱਕਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਛੇਤੀ ਹੋ ਜਾਂਦੀ ਹੈ। ਕਈ ਵਾਰੀ ਸਾਡੀ ਭਾਵਨਾ ਨਾ ਹਲੇ ਪੂਰੀ ਪੱਕੀ ਨਹੀਂ ਬਣੀ ਹੁੰਦੀ, ਸਾਡਾ ਵਿਸ਼ਵਾਸ ਥੋੜਾ ਕੱਚਾ ਹੁੰਦਾ, ਫਿਰ ਉਹਦਾ ਕਰਕੇ ਥੋੜਾ ਸਮਾਂ ਲੱਗ ਜਾਂਦਾ। ਬਸ ਤੁਸੀਂ ਆਪਣੇ ਕਰਮ ਕਮਾਉਂਦੇ ਰਹੋ, ਵਿਸ਼ਵਾਸ ਰੱਖੋ, ਗੁਰੂ ਸਾਹਿਬ ਦੀ ਜ਼ਰੂਰ ਕਿਰਪਾ ਹੋਵੇਗੀ। ਬਹੁਤ ਸਾਰੇ ਘਰਾਂ ਦੇ ਵਿੱਚੋਂ ਨਸ਼ੇ ਖਤਮ ਹੋਏ ਨੇ ਭੈਣਾਂ ਦੇ ਸਦਕਾ, ਜਦੋਂ ਉਹਨਾਂ ਨੇ gurbani ਦਾ ਜਾਪ ਕਰਨਾ ਸ਼ੁਰੂ ਕੀਤਾ, ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ। ਸੋ ਪਰਮਾਤਮਾ ਤੁਹਾਡੇ ਤੇ ਵੀ ਮਿਹਰ ਜ਼ਰੂਰ ਕਰਨਗੇ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।